ਹਾਂਜੀ, ਬੈਠੇ ਜੇ?
ਹਾਂਜੀ।
ਹੋਰ ਕਿਵੇਂ ਲੱਗਾ ਫਿਰ ਪਰਿਵਾਰ ਸਾਡਾ?
ਵਧੀਆ ਲੱਗਾ ਪਰਿਵਾਰ।
ਵਧੀਆ। ਭੈਣ ਦਾ ਨੇਚਰ ਕਿੱਦਾਂ ਦਾ ਲੱਗਾ?
ਵਧੀਆ ਲੱਗਾ ਉਹਨਾਂ ਦਾ ਨੇਚਰ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂਜੀ।
ਕਿ ਤੁਹਾਨੂੰ ਪਤਾ ਹੀ ਆ ਵੀ ਜਿੱਦਾਂ ਸਾਡੀ ਮੰਮੀ ਨਹੀਂ ਹੈਗੀ ਹਨਾ,
ਹਾਂਜੀ।
ਤੇ ਸਾਡੇ ਘਰ ਨੂੰ ਨਾ ਸਾਂਭਿਆ ਸਾਡੀ ਭੈਣ ਨੇ।
ਹਾਂਜੀ।
ਹੁਣ ਚਲੋ ਤੁਸੀਂ ਆ ਗਏ ਜੇ ਤੇ ਹੌਲੀ ਹੌਲੀ ਤੁਹਾਨੂੰ ਸਾਰਾ ਪਤਾ ਲੱਗ ਜੂਗਾ ਹਨਾ। ਤੇ ਜਿੱਥੇ ਕੋਈ ਚੀਜ਼ ਦਾ ਨਹੀਂ ਪਤਾ ਲੱਗਦਾ ਤੁਸੀਂ ਭੈਣ ਨੂੰ ਪੁੱਛ ਲੈਣਾ ਹਨਾ।
ਠੀਕ।
ਤੇ ਉਹਦਾ ਜਿਹੜਾ ਸੁਭਾਅ ਨਾ ਉਹ ਥੋੜ੍ਹਾ ਜਿਹਾ ਹੈਗਾ ਹੋਰ ਤਰੀਕੇ ਦਾ, ਬੜਬੋਲੀ ਜਿਹੀ ਹੈਗੀ ਆ। ਮਤਲਬ ਉਹਦੇ ਦਿਲ 'ਚ ਨਹੀਂ ਕੁਛ ਵੀ ਹੈਗਾ, ਵੀ ਜਿਹੜੀ ਵੀ ਗੱਲ ਹੁੰਦੀ ਆ ਉਹ ਸਿੱਧੀ ਮੂੰਹ 'ਤੇ ਕਹਿ ਦਿੰਦੀ ਆ। ਜੇ ਉਹਨੂੰ ਤੇਰੀ ਗੱਲ ਕੋਈ ਗਲਤ ਲੱਗੀ ਤਾਂ ਉਹਨੇ ਤੈਨੂੰ ਸਿੱਧਾ ਕਹਿ ਦੇਣਾ ਹਨਾ, ਇੱਦਾਂ ਵਾ।
ਠੀਕ।
ਤੇ ਉਹਦੀ ਗੱਲ ਦਾ ਗੁੱਸਾ ਨਾ ਕਰਿਓ ਹਨਾ। ਬਾਕੀ ਜਿੱਦਾਂ ਕੋਈ ਸਮਾਨ ਤੁਹਾਨੂੰ ਨਾ ਪਤਾ ਲੱਗੇ ਕਿੱਥੇ ਰੱਖਿਆ ਕੀ ਹੈ, ਤੇ ਉਹ ਤੁਸੀਂ ਭੈਣ ਨੂੰ ਪੁੱਛ ਲੈਣਾ, ਠੀਕ ਹੈ। ਇੱਕ ਦੋ ਦਿਨ ਅਜੇ ਉਹ ਇੱਥੇ ਹੀ ਆ।
ਠੀਕ ਆ। ਮੈਂ ਵੀ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਦੱਸੋ।
ਮੈਨੂੰ ਨਾ ਮੰਮੀ ਡੈਡੀ ਦੀ ਬੜੀ ਯਾਦ ਆਉਣ ਡਈ, ਵੀਰੇ ਦੀ ਵੀ। ਤੇ ਮੇਰਾ ਉਹਨਾਂ ਨੂੰ ਮਿਲਣ ਨੂੰ ਬੜਾ ਦਿਲ ਕਰਨ ਡਿਆ ਆ।
ਤੇ ਕੋਈ ਨਹੀਂ, ਆਪਾਂ ਜਾ ਆਉਂਦੇ ਹਾਂ, ਫਿਰ ਆਪਾਂ ਆਉਂਦੇ ਹਾਂ, ਪੁੱਛ ਲੈਣਾ ਮੈਂ ਡੈਡੀ ਨੂੰ ਕੀ ਕਹਿੰਦੇ।
ਫਿਰ ਮੈਂ ਕਰ ਲਾਂ ਤਿਆਰੀ?
ਨਹੀਂ, ਇੱਕ ਵਾਰੀ ਮੈਨੂੰ ਪੁੱਛ ਲੈਣ ਦਿਓ।
ਚਲੋ ਠੀਕ ਹੈ, ਪੁੱਛ ਕੇ ਦੱਸ ਦਿਓ ਮੈਨੂੰ।
ਹਾਂ, ਵੀ ਪੁੱਛ ਕੇ ਜਾਵਾਂਗੇ ਤਾਂ ਚੰਗੀ ਗੱਲ ਹੈ ਨਾ।
ਹਾਂਜੀ।
ਚਲੋ ਕੋਈ ਨਹੀਂ, ਮੈਂ ਪੁੱਛਦਾ।
ਠੀਕ।
ਕੌਣ ਆ ਗਿਆ ਵਾ? ਲੈ ਮੇਰੀ ਧੀ ਆਈ।
ਮੰਮੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ, ਤੁਹਾਡਾ ਕੀ ਹਾਲ ਹੈ?
ਠੀਕ ਹੈ, ਵਧੀਆ ਵਾ। ਚਲੋ ਉੱਧਰ ਚੱਲ ਜਾਓ ਗੈਸਟ ਰੂਮ ਚ।
ਮੰਮੀ ਡੈਡੀ ਕਿੱਥੇ ਗਏ?
ਡੈਡੀ ਕਿਤੇ ਕੰਮ ਗਏ।
ਅੱਛਾ।
ਲੈ ਦੀਦੀ ਹੁਣੀ ਆਏ ਆ। ਸਤਿ ਸ਼੍ਰੀ ਅਕਾਲ ਭਾਜੀ।
ਅਸੀਂ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਹੋਰ ਕੀ ਹਾਲ ਜੀ, ਠੀਕ ਠਾਕ ਹੋ?
ਹਾਂਜੀ, ਤੁਸੀਂ ਸੁਣਾਓ ਠੀਕ ਠਾਕ?
ਵਧੀਆ, ਠੀਕ ਠਾਕ। ਮੈਂ ਹੁਣ ਪਾਣੀ ਲੈ ਕੇ ਆਉਂਦੀ।
ਲਿਆ ਪਾਣੀ ਲਿਆ ਕੇ ਦੇ।
ਭੱਜੀ ਆਈ ਦਵਾ ਦਵ, ਆਪ ਤੇ ਇੱਕ ਦਿਨ ਵੀ ਨਹੀਂ ਕੱਢਿਆ। ਮੈਂ ਜਾਣਾ ਸੀ ਤੇ ਮੇਰੇ ਵਾਰੀ ਲੜਾਈ ਪਾ ਕੇ ਬਹਿ ਗਈ, ਮੇਰੀ ਮਾਂ ਨਹੀਂ ਠੀਕ। ਆਪ ਇੱਕ ਦਿਨ ਵੀ ਨਹੀਂ ਨਿਕਲਿਆ ਇਹਦੇ ਕੋਲ।
ਹੋਰ ਠੀਕ ਠਾਕ ਹੈ ਡੈਡੀ ਹੁਣ ਠੀਕ ਠਾਕ ਹੀ?
ਹਾਂਜੀ ਮੰਮੀ, ਮੇਰਾ ਤਾਂ ਜੀਅ ਨਹੀਂ ਲੱਗਾ। ਮੈਂ ਇਹਨਾਂ ਨੂੰ ਕਿਹਾ ਮੈਨੂੰ ਮਿਲਾ ਕੇ ਲੈ ਕੇ ਆਓ ਮੰਮੀ ਹੁਣਾਂ ਨਾਲ।
ਸਾਡਾ ਤਾਂ ਆਪਣਾ ਨੀ ਜੀਅ ਲੱਗਾ, ਸਾਡਾ ਤਾਂ ਘਰ ਆਪ ਖਾਲੀ ਖਾਲੀ ਲੱਗਣ ਡਿਆ ਵਾ। ਐਂ ਲੱਗਣ ਡਿਆ ਜਿਸ ਤਰ੍ਹਾਂ ਘਰ ਜੀ ਨਹੀਂ ਹੈਗਾ।
ਹੋਰ ਮੰਮੀ ਜੀ ਕਿੱਥੇ ਗਏ ਭਾਜੀ ਹੁਣੀ?
ਭਾਜੀ ਆਉਣ ਵਾਲਾ ਹੀ ਆ, ਬਾਜ਼ਾਰ ਨੂੰ ਗਿਆ।
ਅੱਛਾ ਅੱਛਾ, ਡੈਡੀ ਆਏ ਨਹੀਂ ਅਜੇ?
ਨਹੀਂ, ਅਜੇ ਨਹੀਂ ਆਏ।
ਲੇਟ ਹੀ ਹੁੰਦੇ ਲੱਗਦਾ।
ਆਹੋ, ਉਹਨਾਂ ਨੂੰ ਟਾਈਮ ਲੱਗ ਜਾਂਦਾ।
ਹੋਰ ਸੁਣਾਓ ਭਾਬੀ ਜੀ, ਠੀਕ ਠਾਕ?
ਵਧੀਆ, ਠੀਕ ਠਾਕ ਭਾਜੀ, ਤੁਸੀਂ ਸੁਣਾਓ?
ਹਾਂਜੀ, ਵਧੀਆ।
ਹੋਰ ਦੀਦੀ, ਤੁਸੀਂ ਸੁਣਾਓ, ਠੀਕ ਠਾਕ?
ਠੀਕ ਠਾਕ, ਵਧੀਆ ਭਾਬੀ ਜੀ।
ਜੀ ਲੱਗ ਗਿਆ ਤੁਹਾਡਾ?
ਨਹੀਂ ਭਾਬੀ ਜੀ, ਕਿੱਥੇ ਲੱਗਾ, ਤਾਂ ਹੀ ਤੇ ਅਗਲੇ ਦਿਨ ਮਿਲਣ ਆ ਗਈ ਮੰਮੀ ਹੁਣਾਂ ਨੂੰ।
ਇਹਦੇ ਜੀ ਨਹੀਂ ਲਾਉਣ ਡਈ, ਮੈਂ ਚੱਲ ਹੋ ਆਉਂਦਾ, ਕੋਈ ਨਹੀਂ ਫਿਰ।
ਚਲੋ ਵਧੀਆ ਕੀਤਾ ਤੁਸੀਂ ਲੈ ਆਏ ਜੇ।
ਲੈ ਰਾਜ ਆਈ ਆ।
ਹਾਂਜੀ।
ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਵਧੀਆ, ਤੁਸੀਂ ਸੁਣਾਓ?
ਮੈਂ ਰਾਜ ਵਧੀਆ ਕੀਤਾ ਤੂੰ ਆ ਗਈ ਹੈਂ, ਘਰ ਦੀ ਰੌਣਕ ਜੀ ਉੱਡ ਗਈ ਸੀ।
ਵੇਲੋ ਤਾਈਓ ਮੈਂ ਆ ਗਈ ਆ ਤੇ ਮੇਰਾ ਤੇ ਆਪਣਾ ਨਹੀਂ ਜੀ ਲੱਗਣ ਡਿਆ। ਮੈਂ ਇਹਨਾਂ ਨੂੰ ਕਿਹਾ ਮਿਲਾ ਕੇ ਲੈ ਕੇ ਆਓ ਮੈਨੂੰ ਵੀਰੇ ਹੋਣੀ।
ਚੱਲ ਚਲੋ ਵਧੀਆ ਕੀਤਾ ਭਾਜੀ ਆ ਗਏ ਜੀ।
ਇਹ ਮਨ ਜਿਹਾ ਭਰਨ ਡਈ ਸੀ ਤੇ ਮੈਂ ਚੱਲ ਕੋਈ ਨਹੀਂ, ਮਿਲ ਆਉਂਦਾ ਜਾ ਕੇ।
ਹੂੰ ਹੂੰ
ਹੁਣ ਇਹ ਕਿੱਡੀ ਖੁਸ਼ ਹੋ ਗਈ।
ਖੁਸ਼ ਹੋਣਾ ਹੀ ਆ, ਪੇਕੇ ਘਰ ਆਈ ਆ।
ਪੇਕੇ ਘਰ ਚੋਂ ਆਏ ਆ ਤੇ ਖੁਸ਼ ਹੀ ਹੋਣਾ।
ਹਾਂ, ਇਹ ਤਾਂ ਗੱਲ ਹੈ ਹੀ ਹੈ।
ਭਾਜੀ ਮਾਸੜ ਜੀ ਹੋਣਾਂ ਨੂੰ ਲੈ ਆਉਣਾ ਸੀ।
ਮਾਸੜ ਜੀ ਨੂੰ ਕਿਹਾ ਸੀ ਮੈਂ, ਤੇ ਉਹ ਫਿਰ ਡਿਊਟੀ ਤੇ ਤੁਹਾਨੂੰ ਪਤਾ ਫਿਰ।
ਅੱਛਾ ਅੱਛਾ ਅੱਛਾ, ਠੀਕ। ਹੋਰ ਮਨਪ੍ਰੀਤ, ਚਾਹ ਪਾਣੀ ਪਿਆ ਕੋਈ?
ਨਹੀਂ ਬਣਾਉਣਾ ਅੱਜ, ਪਿਉਣੀ ਹੁਣੇ ਆ।
ਤੇ ਬਣਾਉਣਾ ਹੈ?
ਇਹਨੂੰ ਟਿਕਣ ਡਿਆ।
ਚਾਹ ਪਕੌੜੇ ਬਣਾਓ ਜਾਓ।
ਉਹ ਨਹੀਂ ਨਹੀਂ ਭਾਜੀ, ਪਕੌੜੇ ਪਕੌੜੇ ਨਹੀਂ ਖਾਣੇ ਹੁਣ।
ਨਹੀਂ ਨਹੀਂ ਵੀਰੇ, ਪਕੌੜਿਆਂ ਦਾ ਕਿਹੜਾ ਟਾਈਮ ਆ, ਰੋਟੀ ਖਾਂਦੇ ਹੁਣ, ਰੋਟੀ ਦਾ ਟਾਈਮ ਆ।
ਹੂੰ ਚੱਲ ਫਿਰ ਐ ਕਰੋ, ਰੋਟੀ ਪਾਣੀ ਤਿਆਰ ਕਰੋ, ਬਾਅਦ ਚ ਦੀ ਵੇਖਦੇ ਹਾਂ ਚਾਹ ਪਾਣੀ ਦਾ। ਰੋਟੀ ਬਣਾਓ।
ਚੱਲ ਮੈਂ ਵੀ ਵੇਖਾਂ ਨਾਲ ਉਹਦੇ।
ਹੋਰ ਭਾਜੀ ਸੁਣਾਓ ਫਿਰ,
ਬਸ ਠੀਕ ਠੀਕ ਠਾਕ ਆ, ਤੁਸੀਂ ਸੁਣਾਓ?
ਕੰਮ ਕਾਰ?
ਕੰਮ ਕਾਰ ਚੱਲੀ ਜਾਂਦਾ, ਵਧੀਆ ਚੱਲਦਾ। ਹੂੰ ਹੋਰ ਤੁਸੀਂ ਸੁਣਾਓ ਕਿੱਦਾਂ?
ਵਧੀਆ ਭਾਜੀ, ਆਪਣਾ ਵੀ ਠੀਕ ਚੱਲੀ ਜਾਂਦਾ।
ਠੀਕ ਆ, ਚਲੋ ਕੰਮ ਕਾਰ ਵਧੀਆ ਚੱਲਣਾ ਚਾਹੀਦਾ।
ਮਨਪ੍ਰੀਤ, ਕੀ ਬਣਾਉਣ ਲੱਗੀ ਹੁਣ?
ਮੰਮੀ ਦੀਦੀ ਨੇ ਤੇ ਫੋਨ ਹੀ ਨਹੀਂ ਕੀਤਾ ਆਉਣ ਲੱਗਿਆ, ਤੇ ਗੋਭੀ ਪਈ ਸੀ, ਮੈਂ ਕਿਹਾ ਗੋਭੀ ਬਣਾ ਲੈਂਦੇ, ਨਾਲ ਮਟਰ ਪਨੀਰ ਬਣਾ ਲੈਂਦੇ ਆ।
ਚੱਲ ਬਣਾ ਲਾ ਫਿਰ ਛੇਤੀ ਛੇਤੀ।
ਕੋਈ ਨਹੀਂ, ਬਣ ਜਾਣੀ ਛੇਤੀ।
ਭਾਬੀ, ਮੈਨੂੰ ਇਹ ਗੱਲ ਦੱਸੋ, ਜਦੋਂ ਕੋਈ ਘਰ ਆਇਆ ਗਿਆ ਹੋਵੇ ਉਹਨੂੰ ਚਾਹ ਪਾਣੀ ਪੁੱਛ ਕੇ ਬਣਾਈਦਾ?
ਹਾਂਜੀ। ਦੀਦੀ, ਮੈਂ ਤੇ ਬਣਾਉਣ ਹੀ ਲੱਗੀ ਸੀ ਚਾਹ, ਤੇ ਭਾਜੀ ਨੇ ਕਿਹਾ ਭਾਬੀ ਜੀ ਬਹਿ ਜਾਓ, ਫਿਰ ਮੈਂ ਬਹਿ ਗਈ।
ਅੱਛਾ, ਉਹਨਾਂ ਕਹਿਤਾ ਬਹਿ ਜਾਓ ਤੇ ਤੁਹਾਡਾ ਨੀ ਦਿਮਾਗ ਕੰਮ ਕਰਦਾ ਤੇ ਬਹਿ ਗਏ ਉਸੇ ਵੇਲੇ।
ਤੇ ਉਹਨਾਂ ਤਾਂ ਉਹਨੂੰ ਭਾਜੀ ਨੇ ਕਹਿ ਤਾ ਵੀ ਨਹੀਂ ਚਾਹ ਪੀਣੀ ਹੈ, ਤੁਸੀਂ ਰੋਟੀ ਦੀ ਤਿਆਰੀ ਕਰੋ।
ਭਾਬੀ, ਮੈਨੂੰ ਤੁਹਾਡੀ ਭੁੱਲ ਨਹੀਂ ਹੈਗੀ, ਮੈਨੂੰ ਪਹਿਲਾਂ ਹੀ ਪਤਾ ਤੁਹਾਡਾ ਕਿੰਨਾ ਕੁ ਤੁਸੀਂ ਕੰਮ ਕਰਕੇ ਖੁਸ਼ ਜੇ।
ਨਹੀਂ, ਤੂੰ ਆਉਂਦਿਆਂ ਕਲੇਸ਼ ਕਰਨ ਲੱਗ ਪਈ ਮੇਰੇ ਨਾਲ।
ਇਹ 'ਚ ਕਾਹਦਾ ਕਲੇਸ਼ ਹੋਇਆ? ਤੁਹਾਨੂੰ ਨਹੀਂ ਆਪਣੇ ਆਪ ਪਤਾ ਜਵਾਈ ਭਾਈ ਆਇਆ ਵਾ ਤੇ ਚਾਹ ਪਾਣੀ ਪਿਆਉਣਾ ਕੋਈ?
ਤੇ ਕਲੇਸ਼ ਹੀ ਆ।
ਚੱਲ ਚੁੱਪ ਕਰ ਜਾਣੀ, ਪ੍ਰਾਹੁਣੇ ਨੇ ਸੁਣ ਲਿਆ ਤਾਂ ਕੋ ਕਿਸ ਤਰ੍ਹਾਂ ਬੋਲਦੀ ਕੁੜੀ।
ਜਵਾਈ ਤੇ ਬੜਾ ਚੰਗਾ ਲੱਗਣ ਡਿਆ ਮੈਨੂੰ।
ਮੰਮੀ, ਉਹਨੂੰ ਨਹੀਂ ਪਤਾ ਸਾਰੀਆਂ ਗੱਲਾਂ ਦੱਸ ਕੇ ਕਰਨੀਆਂ ਪੈਂਦੀਆਂ ਨੇ।
ਹੁਣ ਤੇ ਛੱਡ ਦੇਣੀ ਸੀ ਇਹੋ ਜਿਹੀਆਂ ਗੱਲਾਂ। ਹੁਣ ਨੀ ਤੇ।
ਚੱਲ ਤੂੰ ਜਲਦੀ ਜਲਦੀ ਕਰ, ਤੂੰ ਵੀ ਹੱਥ ਚਲਾ ਛੇਤੀ।
ਇਹਦਾ ਨਹੀਂ ਫਰਜ਼ ਬਣਦਾ ਮੈਂ ਆਈ ਆ ਤੇ ਫੋਨ ਕਰਕੇ ਆਵਾਂ?
ਚੱਲ ਕੋਈ ਨਹੀਂ ਹੁੰਦਾ ਉਹਦਾ ਕਰ, ਮਿੰਟੋ ਮਿੰਟ ਸਬਜ਼ੀ ਬਣ ਜਾਣੀ।
ਮੇਰੇ ਵਾਰੀ ਤੇ ਇਹਨੇ ਕਲੇਸ਼ ਹੀ ਪਾ ਲਿਆ ਸੀ ਵੀ ਇਹ ਕੋ ਪੇਕੇ ਚੱਲੀ ਆ, ਆਪੇ ਅਗਲੇ ਦਿਨ ਹੀ ਆਉਣ ਵੜੀ।
ਛੇਤੀ ਛੇਤੀ ਬਣਾ ਲਾ, ਛੇਤੀ ਕਰ, ਹੱਥ ਮਾਰ।
ਕੋਈ ਨਹੀਂ, ਬਣਾਉਂਗੀ ਹੁਣ, ਛੇਤੀ ਛੇਤੀ ਬਣਾਉਂਗੀ।
ਮੈਂ ਤਾਂ ਉਹਦਾ ਲਾਗੋਂ ਮਟਰ ਕੱਢ ਦਿੰਨੀ ਆ, ਆਂਦੀ ਮਟਰ ਪਨੀਰ ਬਣਾਉਣਾ ਵਾ ਤੇ ਚੱਲ ਮਟਰ ਨਿਕਲ ਆਉਣਗੇ ਤੇ ਛੇਤੀ ਹੋ ਜਾਊਗੀ।
ਮੰਮੀ ਕੀ ਕਰਨ ਡਏ ਜੇ? ਮਟਰ ਕੱਢਣ ਡਏ?
ਆਹੋ, ਮੈਂ ਕਿਹਾ ਮਟਰ ਕੱਢ ਦਵਾਂ ਲਾਗੋਂ।
ਹੋ ਮੰਮੀ, ਕਿੰਨੀ ਗੋਭੀ ਪਈ ਹੈ ਤੇ ਦੇ ਦੇਣੀ ਸੀ ਕਿਸੇ ਨੂੰ।
ਕਿਉਂ ਦੇਣੀ ਕਿਉਂ ਸੀ?
ਤੇ ਹੋਰ ਇੰਨੀ ਗੋਭੀ ਕੀ ਕਰਨ ਨੂੰ ਲਈ ਜੇ?
ਲਈ ਤੇਰੇ ਵਿਆਹ ਦੀ ਵਧੀਆ ਸਬਜ਼ੀ।
ਤੇ ਦੱਸ ਮੰਮੀ, ਵੰਡ ਵੁੰਡ ਦਿੰਦੇ ਹੋ ਸਾਰੇ।
ਵੰਡਣੀ ਕਰਨਾ ਹੀ ਵਾਹਵਾ ਮੌਜ ਇਹਨਾਂ ਨੂੰ ਲੱਗੀ, ਰੋਟੀਆਂ ਬਣਾ ਲੈਂਦੇ ਗੋਭੀ ਵਾਲੀਆਂ, ਨਾਲ ਮੈਂ ਕਿਹਾ ਅਚਾਰ ਪਾ ਲੈਣਾ ਗੋਭੀ ਦਾ। ਮੇਰੀ ਗੱਲ ਸੁਣ, ਤੂੰ ਉਹਨੂੰ ਇੰਨਾ ਬੋਲਣ ਡਈ ਆ, ਤੂੰ ਕਮ ਸੇ ਕਮ ਕੋਈ ਲਿਹਾਜ਼ ਤੇ ਕਰ। ਜੇ ਪ੍ਰਾਹੁਣੇ ਨੂੰ ਪਤਾ ਲੱਗ ਜੇ ਤੇ ਉਹ ਵੀ ਕਵੇ।
ਤੇ ਮੰਮੀ ਕਾਹਦਾ ਲਿਹਾਜ਼ ਕਰਾਂ ਦੱਸ? ਉਹਨੂੰ ਨਹੀਂ ਪਤਾ ਲੱਗਣ ਡਿਆ ਜਵਾਈ ਭਾਈ ਪਹਿਲੀ ਵਾਰੀ ਆਇਆ ਤੇ ਬਹਿ ਗਈ ਐ ਫੱਬ ਕੇ ਲਾਗੇ।
ਤੇ ਉਹਨੇ ਹੁਣ ਪ੍ਰਾਹੁਣੇ ਨੂੰ ਉਹਨੂੰ ਕਿਹਾ ਸੀ ਵੀ ਭਾਬੀ ਬਹਿ ਜਾ, ਤੇ ਉਹਦੇ ਕਹਿਣ ਤੇ ਬਹਿੰਦੀ ਨਾ।
ਜੇ ਪ੍ਰਾਹੁਣੇ ਨੇ ਕਹਿਤਾ ਵੀ ਤੇ ਬਹਿ ਕੇ 2 ਮਿੰਟ ਉੱਠ ਕੇ ਚੱਲ ਜਾਂਦੀ, ਇਹਨੂੰ ਨੀ ਪਤਾ ਚਾਹ ਪਾਣੀ ਬਣਾਉਣਾ।
ਤੂੰ ਉਹਨੂੰ ਹੈਪੀ ਨੂੰ ਡਿੱਕਣ ਡਈ ਸੀ, ਉਹ ਵੀ ਚੱਲ ਨਾਲ ਲੈ ਆਊ ਚਾਹ ਨਾਲ ਸਮਾਨ ਨਹੀਂ ਲਿਆਉਣਾ।
ਉੱਥੇ ਹੀ ਫੱਬ ਕੇ ਬੈਠੀ ਰਹੀ। ਹੈਪੀ ਨੇ ਬਣਾਉਣੀ ਚਾਹ ਆਣ ਕੇ। ਕਿੰਨੀ ਗੋਭੀ ਪਈ, ਗੋਭੀ ਵਾਲੇ ਪਕੌੜੇ ਕੱਢ ਲੈਂਦੀ ਦਿਮਾਗ ਹੁੰਦਾ ਤੇ। ਮੰਮੀ ਉਹ ਹੀ ਨੀ ਕੰਮ ਕਰਕੇ ਖੁਸ਼, ਤੁਸੀਂ ਵੈਸੇ ਬੜਾ ਸਿਰੇ ਚੜਾਈ ਉਹਨੂੰ।
ਨਹੀਂ, ਉਹਨੂੰ ਮੈਂ ਹੀ ਕਿਹਾ ਸੀ, ਮੈਂ ਕਿਹਾ ਚੱਲ ਹੈਪੀ ਆ ਲੈਂਦਾ ਤੇ ਫਿਰ ਬਣਾਉਣੇ ਚਾਹ।
ਤਾਈਓ ਤੇ ਉਹ ਸਿਰੇ ਚੜੀ ਆ, ਤੁਸੀਂ ਕਹਿ ਦਿੰਦੇ ਜੇ।
ਚੱਲ ਸਿਰੇ ਕਾਹਦਾ ਚੜੀ ਆ, ਉਹਨੇ ਕਰਨਾ, ਮੈਂ ਕਿਹੜਾ ਕਰਨਾ।
ਚਲੋ ਮੰਮੀ ਜੋ ਮਰਜ਼ੀ ਕਰੋ, ਮੈਂ ਤੇ ਚਲ ਗਈ ਹੁਣ ਆਪਣੇ ਘਰ।
ਇਹ ਕੁੜੀ ਦਾ ਨਹੀਂ ਕੁਛ ਹੋ ਸਕਦਾ, ਮੈਂ ਨਹੀਂ ਅੱਗੇ ਜਾ ਕੇ ਨਾ ਬੋਲੇ ਇਸ ਤਰ੍ਹਾਂ। ਚੱਲ ਮੈਂ ਵੇਖਾਂ। ਰਾਜ ਨਨਾਣ ਦਾ ਸੁਭਾਅ ਠੀਕ ਆ?
ਮੰਮੀ ਅਜੇ ਤਾਂ ਠੀਕ ਹੀ ਆ, ਅੱਗੇ ਅੱਗੇ ਪਤਾ ਲੱਗੂਗਾ ਕਿੱਦਾਂ ਦੇ ਆ। ਇੱਕ ਦੋ ਦਿਨਾਂ 'ਚ ਤੁਹਾਨੂੰ ਪਤਾ ਕੀ ਪਤਾ ਲੱਗ ਜਾਂਦਾ।
ਨਾਲ ਮੇਰੀ ਗੱਲ ਸੁਣ, ਤੂੰ ਕਮ ਸੇ ਕਮ ਫੋਨ ਤੇ ਕਰ ਦਵਾਂ ਆਉਣ ਲੱਗੀ।
ਹਾਂਜੀ ਮੰਮੀ ਫੋਨ ਕਾਹਦਾ ਕਰਨਾ ਸੀ, ਮੇਰਾ ਜੀ ਕਰਨ ਡਿਆ ਸੀ ਤੇ ਮੈਂ ਇਹਨਾਂ ਨੂੰ ਕਿਹਾ ਕਿ ਮੈਨੂੰ ਮੰਮੀ ਨਾਲ ਮਿਲਾ ਕੇ ਲਿਆਓ।
ਆਹੋ।
ਤੇ ਕਹਿੰਦੇ ਚੱਲ ਚੱਲੀਏ।
ਤੇ ਜੀ ਤੇ ਕਰਨ ਡਿਆ, ਉਹ ਤਾਂ ਕੋਈ ਗੱਲ ਨਹੀਂ ਆ, ਚੱਲ ਤੂੰ ਆ ਗਈ ਤੇ ਬੜਾ ਵਧੀਆ ਕੀਤਾ ਵਾ, ਪਰ ਪਹਿਲੀ ਵਾਰ ਪ੍ਰਾਹੁਣਾ ਆਇਆ, ਨਾ ਉਹਨੂੰ ਕੋਈ ਚੱਜ ਨਾਲ ਚਾਹ ਪਾਣੀ ਪਿਆਇਆ, ਨਾ ਕੋਈ ਰੋਟੀ ਪਾਣੀ ਖਵਾਇਆ, ਕੀ ਆਖੂਗਾ ਜਾ ਕੇ ਅਗਲਾ?
ਮੰਮੀ ਉਹ ਨਹੀਂ ਕੁਛ ਆਂਦਾ, ਤੁਸੀਂ ਨਾ ਟੈਨਸ਼ਨ ਲਿਆ ਕਰੋ। ਨਾਲੇ ਅਸੀਂ ਇੰਨਾ ਚਿਰ ਥੋੜ੍ਹੀ ਰੁਕਣਾ ਸੀ, ਅਸੀਂ ਚੱਲ ਜਾਣਾ ਵਾਪਸ, ਅਸੀਂ ਰਹਿਣਾ ਥੋੜ੍ਹੀ ਰਾਤ।
ਭਾਵੇਂ ਤਾਂ ਨਹੀਂ ਰਹਿਣਾ ਰਾਤ, ਪਰ ਫਿਰ ਵੀ ਪੁੱਤ ਫੋਨ ਕਰੀਦਾ ਹੁੰਦਾ ਜਦੋਂ ਕਿਤੇ ਆਉਣਾ ਹੋਵੇ, ਪਹਿਲਾਂ ਫੋਨ ਕਰਕੇ ਦੱਸੀਦਾ ਹੁੰਦਾ ਅਗਲੇ ਨੂੰ।
ਕੋਈ ਨਹੀਂ ਮੰਮੀ, ਮੈਨੂੰ ਕਾਹਲੀ ਕਾਹਲੀ 'ਚ ਫੋਨ ਕਰਨ ਦਾ ਚੇਤਾ ਭੁੱਲ ਗਿਆ।
ਚੱਲ ਗਾਂਹ ਤੋਂ ਇਹ ਗਲਤੀ ਨਾ ਕਰੀ, ਪਹਿਲਾਂ ਫੋਨ ਕਰਿਆ ਕਰੀ ਤੁਰਨ ਲੱਗਿਆ।
ਠੀਕ ਠੀਕ ਹੈ।
ਰਾਜ, ਆਹ ਲੈ ਦੋ ਸੂਟ ਤੇਰੇ, ਆਹ ਹੀ ਪ੍ਰਾਹੁਣੇ ਦਾ ਸੂਟ, ਆਹੋ, ਆਹ ਹੀ ਪ੍ਰਾਹੁਣੇ ਦਾ ਰੈਡੀਮੇਡ ਲਿਆਂਦਾ ਈ।
ਮੰਮੀ ਬੜੇ ਸੋਹਣੇ ਸੂਟ ਆ। ਅੱਛਾ, ਇਹਨਾਂ ਦਾ ਰੈਡੀਮੇਡ ਹੀ ਲਿਆਂਦਾ? ਠੀਕ ਹੈ। ਮੰਮੀ, ਬੜੇ ਸੋਹਣੇ ਸੂਟ ਆ, ਮੈਂ ਤਾਂ ਸਵਾ ਲੈਣੇ ਚਾਹੁੰਦੇ ਆ।
ਤੇ ਸੀਨ ਨੂੰ ਦਿੱਤੇ ਆ।
ਠੀਕ ਹੈ।
ਮਨਪ੍ਰੀਤ, ਉਹ ਜਿਹੜੇ ਲਿਫਾਫੇ 'ਚ ਕੋਟੀ ਪਈ ਉਹ ਵੀ ਲਿਆ।
ਮੰਮੀ, ਉਹ ਤੁਸੀਂ ਕੋਟੀ ਮੇਰੇ ਵਾਸਤੇ ਨਹੀਂ ਲਿਆਂਦੀ?
ਲਿਆਂਦੀ ਤੇ ਤੇਰੇ ਵਾਸਤੇ ਹੀ, ਹੁਣ ਇਹ ਦੱਸ ਕੇ ਨਹੀਂ ਆਈ।
ਤੇ ਮੈਂ ਕਿਹਾ ਹੁਣ ਇਹ ਆਈ ਆ ਤੇ ਇਹਨੂੰ ਦੇ ਦਿੰਨੀ ਕੋਟੀ, ਤੈਨੂੰ ਫੇਰ ਲਿਆ ਦੂੰਗੀ।
ਨਹੀਂ ਭਾਬੀ, ਜੇ ਮੰਮੀ ਕਹਿਣ ਡਏ ਆ ਕੋਟੀ ਦੇ ਦਿਓ, ਬਾਅਦ ਚ ਤੁਹਾਨੂੰ ਲਿਆ ਦਾਂਗੇ। ਕੀ ਗੱਲ, ਤੁਹਾਡੇ ਤੋਂ ਵੇਖ ਕੇ ਜਰਿਆ ਨਹੀਂ ਜਾਣ ਡਿਆ ਵੀ ਜੇ ਮੇਰੀ ਮਾਂ ਏਡੇ ਚਾਅ ਨਾਲ ਸਮਾਨ ਦੇਣ ਡਈ ਆ ਤੇ ਨਾਲੇ ਤੁਸੀਂ ਨਹੀਂ ਆਪਣੇ ਪੇਕਿਆਂ ਤੋਂ ਸਮਾਨ ਲੈ ਕੇ ਆਉਂਦੇ ਹੁੰਦੇ? ਤੁਹਾਡੀ ਮਾਂ ਨਹੀਂ ਤੁਹਾਨੂੰ ਦਿੰਦੀ ਹੁੰਦੀ?
ਦੀਦੀ, ਦਿੰਦੇ ਤੇ ਹੁੰਦੇ ਸੀ ਮੰਮੀ, ਸਾਰਾ ਕੁਝ ਲਿਆਉਂਦੀ ਸੀ ਮੈਂ ਪੇਕਿਆਂ ਤੋਂ, ਪਰ ਆਉਂਦਿਆਂ ਹੀ ਤੁਸੀਂ ਖੋਹ ਲੈਂਦੇ ਹੁੰਦੇ ਸੀ ਮੇਰੇ ਕੋਲ ਸਾਰਾ ਕੁਛ ਹੀ। ਕਹਿੰਦੇ ਹੁੰਦੇ ਸੀ ਮੈਨੂੰ ਆਹ ਸੂਟ ਪਸੰਦ ਹੈ, ਮੈਂ ਹੀ ਸੀਣਾ ਵਾ।
ਆ ਸੁਣ ਲਿਆ ਜੇ ਮੰਮੀ, ਵੇਖ ਲਓ, ਜਰੀ ਨਹੀਂ ਨਾ ਮੈਨੂੰ ਵੇਖ ਕੇ ਸਾੜੀ ਗਈ ਕਿ ਪੇਕੇ ਕਿਉਂ ਆਈ ਆ, ਤਾਈਓ ਮੈਨੂੰ ਲਾ ਲਾ ਗੱਲਾਂ ਕਰਨ ਡਈ ਜੇ।
ਮਨਪ੍ਰੀਤ, ਤੂੰ ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਈ ਸੜੀਆਂ ਜੀਆਂ? ਜੇ ਕੁੜੀ ਆ ਹੀ ਗਈ ਆ ਤੇ ਤੂੰ ਕਿਸ ਤਰ੍ਹਾਂ ਬੋਲਣ ਡਈ ਉਹਨੂੰ?
ਮੰਮੀ, ਮੈਂ ਤੇ ਕੋਈ ਗੱਲ ਨਹੀਂ ਕੀਤੀ, ਮੈਂ ਤੇ ਦੀਦੀ ਨੂੰ ਦੀਦੀ ਦੀ ਗੱਲ ਦਾ ਜਵਾਬ ਹੀ ਦਿੱਤਾ ਵਾ।
ਮੰਮੀ, ਮੈਂ ਪੇਕੇ ਆਇਆ ਹੀ ਨਹੀਂ ਕਰਨਾ, ਮੈਂ ਆਪਣੇ ਸਹੁਰੇ ਹੀ ਰਿਹਾ ਕਰਨਾ ਹੁਣ। ਇਹ ਵੇਖ ਕੇ ਨਹੀਂ ਜਰਨ ਡਈ।
ਆਇਆ ਕਿਉਂ ਨਹੀਂ ਕਰਨਾ?
ਨਹੀਂ, ਮੈਂ ਨਹੀਂ ਆਇਆ ਕਰਨਾ ਹੁਣ।
ਚੱਲ ਚੁੱਕ ਲਿਆ ਕੋਟੀ ਤੂੰ ਦੇ।
ਲਿਆ ਦਿੰਦੇ।
ਆਲੋ ਮੰਮੀ।
ਲੈ ਆ ਕੋਟੀ ਲਿਆਂਦੀ ਤੇ ਉਤਰਾ ਮੈਂ ਭਾਬੀ ਤੇਰੀ ਦੀ ਸੀ ਤੇ ਹੁਣ ਤੂੰ ਆ ਗਈ ਆਂ, ਤੇ ਤੂੰ ਪਾ ਲਈ, ਇਹਨੂੰ ਮੈਂ ਬਾਅਦ ਚ ਲਿਆ ਦੂੰਗੀ।
ਰਹਿਣ ਦੋ ਮੰਮੀ, ਕੀ ਫਾਇਦਾ ਹੁਣ ਮੈਨੂੰ ਸਮਾਨ ਦੇਣ ਦਾ, ਇੰਨੀਆਂ ਭਾਬੀ ਨੇ ਗੱਲਾਂ ਸੁਣਾਤੀਆਂ ਮੈਨੂੰ।
ਚੱਲ ਕੋਈ ਗੱਲਾਂ ਨਹੀਂ ਸੁਣਾਈਆਂ ਤੈਨੂੰ, ਚੁੱਕ ਸਮਾਨ ਪਾ ਲਾ ਲਿਫਾਫੇ ਦੇ ਵਿੱਚ।
ਪਾ ਦੋ ਮੰਮੀ ਲਿਫਾਫੇ ਦੇ ਵਿੱਚ।
ਚੱਲ ਮਨਪ੍ਰੀਤ, ਤੂੰ ਪਾ ਦੇ, ਮੈਂ ਵੇਖਾਂ ਬਾਹਰ ਪ੍ਰਾਹੁਣੇ ਕੀ ਕਰ ਕਿੱਥੇ ਗਿਆ ਭਲਾ, ਪੁੱਛਾਂ ਹੈਪੀ ਨੂੰ ਕੀ ਕਰਨ ਡਿਆ।
ਆਹ ਵੇਖ ਲਓ, ਬਾਹਰ ਹੀ ਹੋਣੇ ਆ। ਭਾਬੀ, ਮੇਰੇ ਨਾਲੇ ਸੁਣ ਲਓ ਗੱਲ, ਜਿੱਦਾਂ ਮੈਂ ਪਹਿਲਾਂ ਟੌਰ ਨਾਲ ਰਹਿਣੀ ਹਾਂ ਨਾ, ਉਦਾਂ ਹੀ ਟੌਰ ਨਾਲ ਰਹਿਣਾ। ਇਹ ਨਾ ਸੋਚਿਓ ਮੈਂ ਵਿਆਹੀ ਗਈ ਆ ਤੇ ਤੁਸੀਂ ਆਪਣੀਆਂ ਮਨਮਰਜ਼ੀਆਂ ਕਰੋਗੇ, ਠੀਕ ਹੈ ਨਾ?
ਚੰਗਾ।
ਚੱਲੂਗੀ ਮੇਰੀ ਘਰ ਦੇ ਵਿੱਚ। ਜੇ ਕੋਈ ਮੰਮੀ ਨੂੰ ਉੱਚੀ ਨੀਵੀਂ ਕੀਤੀ ਨਾ ਤੇ ਵੇਖ ਲਿਓ ਫਿਰ।
ਕੋਈ ਨਹੀਂ, ਇਹਦੀ ਵੀ ਨਨਾਣ ਹੈ ਹੀ ਆ ਨਾ, ਫੇਰ ਪਤਾ ਲੱਗੂਗਾ ਕਿਹੜੇ ਭਾਅ ਵਿਕਦੀ ਹੈ। ਮੇਰੇ ਨਾਲ ਇੰਜ ਕਰਦੀ ਸੀ ਨਾ, ਇਹਦੇ ਨਾਲ ਵੀ ਇੰਜ ਹੀ ਹੋਊਗਾ।
ਚਲੋ ਆਓ ਭਾਜੀ, ਫਿਰ ਰੋਟੀ ਪਾਣੀ ਖਾਧਾ, ਚਲੋ ਆਓ 2 ਮਿੰਟ ਘੁੰਮ ਆਈਏ ਬਾਹਰ।
ਨਹੀਂ ਨਹੀਂ ਭਾਜੀ, ਹੁਣ ਚੱਲੀਏ, ਘੁੰਮਣਾ ਕਿੱਥੇ, ਹੁਣ ਚੱਲੀਏ, ਡੈਡੀ ਦੇ ਆਉਣ ਦਾ ਟਾਈਮ ਹੋ ਗਿਆ। ਰਾਜ।
ਤੇ ਰਹੋ ਰਾਤ ਅੱਜ, ਪਹਿਲੀ ਵਾਰ ਆਏ ਜੇ, ਉਹ ਵੀ 2 ਘੰਟਿਆਂ ਚ ਭੱਜ ਚੱਲੇ ਜੇ।
ਉਹ ਨਹੀਂ ਨਹੀਂ, ਫੇਰ ਆਵਾਂਗੇ, ਕੋਈ ਨਹੀਂ, ਰਾਤ ਹੀ ਰਹਿਣੀ ਆਪਾਂ, ਕੋਈ ਨਹੀਂ ਫੇਰ ਰਹਿ ਪਾਂਗੇ।
ਹਾਂਜੀ।
ਹੂੰ ਹੂੰ।
ਹਾਂਜੀ।
ਚੱਲੀਏ ਫਿਰ।
ਚਲੋ।
ਕਿੱਥੇ ਮੰਮੀ ਹੁਣੀ ਮਿਲ ਲਈਏ, ਚੱਲੀਏ। ਡੈਡੀ ਤੇ ਫਿਰ ਆਏ ਨਹੀਂ ਇੱਥੇ ਫਿਰ।
ਡੈਡੀ ਨੂੰ ਲੇਟ ਹੋ ਜਾਣਾ ਵਾ।
ਡੈਡੀ ਨੇ ਤਾਂ ਲੇਟ ਆਉਣਾ।
ਚੱਲੀਏ ਫਿਰ।
ਹਾਂਜੀ, ਚਲੋ।
ਚਲੋ ਠੀਕ ਹੈ ਭਾਜੀ, ਦਿਓ ਛੁੱਟੀਆਂ ਫਿਰ, ਫੇਰ ਆਵਾਂਗੇ ਕੋਈ ਨਹੀਂ ਕਿਸੇ ਦਿਨ।
ਚਲੋ ਆ ਜਾਓ।
ਲੱਗਦਾ ਆ ਗਏ, ਦਰਵਾਜ਼ਾ ਖੜਕਣ ਦੀ ਆਵਾਜ਼ ਆਈ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ। ਚਲੋ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ।
ਮੈਂ ਵੇਖਿਆ ਨਾ ਮੰਮੀ ਉਹਨਾਂ ਕਿੰਨੀ ਸੇਵਾ ਕੀਤੀ ਹੈ ਆਪਣੇ ਉੱਥੇ।
ਹਾਂ ਨਹੀਂ, ਉਹ ਤਾਂ ਗੱਲ ਠੀਕ ਹੈ, ਪਰ ਮੈਨੂੰ ਇੱਕ ਗੱਲ ਦੱਸ, ਭਾਬੀ ਤੇਰੀ ਦਾ ਸੁਭਾਅ ਰੁੱਖਾ ਰੁੱਖਾ ਜਿਹਾ ਨਹੀਂ ਲੱਗਾ ਤੈਨੂੰ?
ਹਾਂਜੀ। ਨਹੀਂ ਨਹੀਂ, ਰੁੱਖਾ ਤਾਂ ਨਹੀਂ, ਉਹੀ ਲੱਗਾ ਤੁਹਾਨੂੰ।
ਚੱਲ ਮੈਨੂੰ ਲੱਗਾ ਹੋਇਆ ਹੈ। ਹੋਰ ਅਮਨ ਠੀਕ ਠਾਕ?
ਵਧੀਆ ਜੀ। ਹੋਰ ਤੁਸੀਂ ਸੁਣਾਓ ਭਾਬੀ ਜੀ, ਠੀਕ ਠਾਕ ਸਾਰੇ ਇੱਥੇ?
ਹਾਂਜੀ ਵਧੀਆ। ਹਾਂਜੀ
ਆਏ ਨਹੀਂ ਅਮਨ ਡੈਡੀ?
ਨਹੀਂ ਵੀਰੇ, ਆਉਣ ਹੀ ਵਾਲੇ ਆ, ਹੋ ਗਿਆ ਟਾਈਮ ਉਹਨਾਂ ਦਾ ਵੀ।
ਅੱਛਾ,
ਭਾਬੀ, ਉਹ ਕੀ ਲਿਆਂਦਾ ਲਿਫਾਫਿਆਂ 'ਚ?
ਦੀਦੀ, ਉਹ ਮੰਮੀ ਨੇ ਕੱਪੜੇ ਦਿੱਤੇ ਸੀ।
ਮਖਾ ਦੇ, ਮਖਾ ਦੇ ਤੂੰ।
ਆਹ ਦੋ ਮੇਰੇ ਸੂਟ ਲਾਏ ਸੀ ਮੰਮੀ ਨੇ।
ਅੱਛਾ। ਭਾਬੀ, ਆਹ ਰੰਗ ਬਜ਼ੁਰਗਾਂ ਵਾਲਾ ਨਹੀਂ, ਕਢਾਈ ਵੀ ਬਜ਼ੁਰਗਾਂ ਵਾਲੀ ਆ।
ਨਹੀਂ ਨਹੀਂ ਦੀਦੀ, ਇਹ ਤੇ ਇੰਗਲਿਸ਼ ਕਲਰ ਆ, ਇਹ ਤੇ ਮੇਰਾ ਫੇਵਰੇਟ ਕਲਰ ਆ। ਮੰਮੀ ਕਹਿੰਦੇ ਫਿਰ ਤੈਨੂੰ ਇਹੋ ਰੰਗ ਲਾ ਲੈਣੀ ਆ।
ਠੀਕ ਆ। ਭਾਬੀ, ਆਹ ਸੂਟ ਬੜਾ ਸੋਹਣਾ, ਅੱਜ ਕੱਲ ਬੜਾ ਟ੍ਰੈਂਡ ਆ ਸੂਟ ਦਾ।
ਹਾਂਜੀ ਦੀਦੀ, ਤਾਈਓ ਤਾਂ ਮੰਮੀ ਨੇ ਲਾਇਆ, ਕਹਿੰਦੇ ਸਵਾਣੀ।
ਮੈਨੂੰ ਬੜਾ ਪਸੰਦ ਆਇਆ ਸੂਟ।
ਤੈਨੂੰ ਪਸੰਦ ਆਇਆ ਤੂੰ ਰੱਖ ਲੈ, ਰਾਜ ਨੂੰ ਫੇਰ ਲੈ ਲਾਂਗੇ।
ਸੱਚੀ ਵੀਰੇ?
ਹਾਂ ਰੱਖ ਲਾ, ਕੋਈ ਨਹੀਂ,
ਰੱਖ ਲਾ ਭਾਬੀ?
ਰੱਖ ਲਾ, ਉਹਨੇ ਕੀ ਕਹਿਣਾ ਵਾ?
ਰੱਖ ਲਓ।
ਅੱਛਾ ਠੀਕ ਆ।
ਕੋਈ ਨਹੀਂ, ਰਾਜ ਕੋਲ ਬਥੇਰੇ ਸੂਟ ਆ ਜੀ।
ਨਾਲੇ ਵੈਸੇ ਵੀ ਇਹਨਾਂ ਦਾ ਫੋਨ ਆਇਆ ਸੀ, ਆਉਣ ਡਿਆ ਮੈਨੂੰ ਲੈਣ, ਤੇ ਮੇਰਾ ਟਾਈਮ ਵੀ ਨਹੀਂ ਹੈਗਾ, ਤੇ ਤੁਸੀਂ ਭਾਬੀ ਨੂੰ ਹੋਰ ਲੈ ਜਾਓ।
ਕਿਉਂ ਭਾਜੀ ਅੱਜ ਹੀ ਆਏ ਨਾ ਲੈਣ ਵਾਸਤੇ?
ਆਹੋ, ਅੱਜ ਹੀ ਆਉਣਾ ਉਹਨਾਂ ਨੇ ਲੈਣਾ।
ਕਿਉਂ?
ਉਹ ਫੇਰ ਆ ਜਾਊਂਗੀ ਨਾ ਮੈਂ, 2 ਦਿਨ ਹੋ ਗਏ ਘਰ ਬੰਦ ਹੈ, ਤੇ ਇੱਕ ਵਾਰੀ ਘਰ ਝਾਤੀ ਮਾਰ ਆਵਾਂ, ਕੰਮ ਕੁਮ ਸਫਾਈ ਸਫੂਈ ਕਰ ਆਵਾਂ।
ਅੱਛਾ
ਜਾਓ ਭਾਬੀ ਜੀ, ਚਾਹ ਬਣਾ ਲਿਆਓ।
ਚਲ ਬਣਾ ਲਿਆ, ਕੋਈ ਨਹੀਂ। ਉਧਰੋਂ ਭਾਜੀ ਆਉਂਦੇ ਚਾਹ ਪੀ ਜਾਣਗੇ ਤੇਰੇ ਹੱਥ ਦੀ ਨਾਲੇ।
ਬਣਾ ਦੇ।
ਮਾਵਾ ਅਦਰਕ ਉਦਰਕ ਪਾ ਕੇ ਬਣਾਇਓ ਸਵਾਦ ਜੀ।
ਹਾਂ ਅਦਰਕ ਉਦਰਕ ਪਾਣੀ ਵਾਧੂ।
ਠੀਕ।
ਵੀਰੇ, ਭਾਬੀ ਨੂੰ ਨਹੀਂ ਚੰਗਾ ਲੱਗਾ ਤੁਸੀਂ ਮੈਨੂੰ ਸੂਟ ਦੀ ਹਾਂ ਕਰਤੀ ਵੀ ਤੂੰ ਲੈ ਲਾ।
ਉਹ ਨਹੀਂ, ਵੈਸੇ ਤੈਨੂੰ ਲੱਗਦਾ ਉਹ ਤਾਂ ਇਦਾਂ ਦਾ ਹੀ ਸੁਭਾਅ ਘੱਟ ਹੋ।
ਨਹੀਂ, ਮੈਂ ਵੇਖ ਲਿਆ ਨਾ, ਉਹਦਾ ਮੂੰਹ ਬਣ ਗਿਆ, ਹੁਣ ਬਾਅਦ ਚ ਤੁਹਾਡੇ ਨਾਲ ਹੀ ਲੜਨਾ ਉਹਨੇ ਵੀ ਮੇਰੀ ਮੰਮੀ ਨੇ ਸੂਟ ਦਿੱਤਾ ਤੇ ਤੁਸੀਂ ਆਪਣੀ ਭੈਣ ਨੂੰ ਦੇ ਦਿੱਤਾ।
ਉਹ ਕੋਈ ਨਹੀਂ, ਨਹੀਂ ਲੱਗਦਾ, ਉਹ ਤੂੰ ਨਾ ਟੈਨਸ਼ਨ ਲੈ ਇੰਨੀ। ਤੈਨੂੰ ਪਸੰਦ ਆਇਆ ਨਾ ਸੂਟ?
ਮੈਨੂੰ ਕੀ, ਮੈਂ ਹਾਂ, ਮੈਨੂੰ ਤਾਂ ਬੜਾ ਪਸੰਦ ਆਇਆ ਸੂਟ।
ਬਸ ਉਹਦੇ ਕੋਲ ਤਾਂ, ਹਾਂ ਤੇ ਉਹਦੇ ਕੋਲ ਤਾਂ ਹੈਗੇ ਅਜੇ ਤੇ ਉਹ ਕੋਈ ਨਹੀਂ ਪਾਏ ਜਾਣੇ ਉਹਦੇ ਕੋਲ। ਇਹਨੇ ਅਜੇ ਕੀਤਾ ਕਦੋਂ ਸੀਣਾ ਇਹਨੇ।
ਪਰ ਉਹਨੇ ਗੁੱਸਾ ਕਰ ਲਿਆ ਵਾ।
ਉਹ ਨਹੀਂ, ਤੈਨੂੰ ਵੈਸੇ ਲੱਗਦਾ ਵਾ, ਇਦਾਂ ਦੇ ਨਹੀਂ ਉਹ, ਸੁਭਾਅ ਹੀ ਉਹਦਾ। ਆ ਗਏ ਭਾਜੀ। ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ?
ਠੀਕ ਠਾਕ ਵਧੀਆ।
ਤੁਸੀਂ ਮਗਰੇ ਆ ਗਏ ਲੈਣਾ ਤੇ 2-4 ਦਿਨ ਰਹਿਣ ਤੇ ਦੇਣਾ।
ਉਹ ਨਹੀਂ ਭਾਜੀ, ਘਰ ਨਾ ਕੰਮ ਹੀ ਬੜਾ ਕਰਨ ਵਾਲਾ। 2 ਦਿਨ, 2-3 ਦਿਨ ਤੇ ਅੱਗੇ ਹੋ ਗਏ ਆਇਆ ਨੂੰ।
ਤੇ ਫਿਰ ਕੀ, 2-4 ਦਿਨ ਦੀ ਗੱਲ ਸੀ, ਸਾਰਾ ਕੁਝ ਇਹਨੇ ਦੱਸ ਦੇਣਾ ਸੀ ਇਹਨੂੰ ਰਾਜ ਨੂੰ।
ਭੇਜ ਦਾਂਗੇ, 2-3 ਦਿਨਾਂ ਬਾਅਦ ਭੇਜ ਦਾਂਗੇ ਫਿਰ। ਹੋਰ ਦੱਸੋ ਤੁਸੀਂ।
ਆਹੋ, ਇੱਕ ਵਾਰੀ ਭੇਜ ਦਿਓ।
ਹਾਂਜੀ, ਕੋਈ ਨਹੀਂ।
ਸਫਾਈਆਂ ਸਫੂਈਆਂ ਤੁਹਾਨੂੰ ਪਤਾ ਸਾਰੀਆਂ ਹੋਣ ਵਾਲੀਆਂ ਅਜੇ,
ਹਾਂਜੀ,
ਤੇ ਫਿਰ ਉਹ ਇਕੱਲੀ ਵਿਚਾਰੀ ਕਿੱਥੇ ਲੱਗੀ ਰਹੂਗੀ।
ਕੋਈ ਨਹੀਂ, ਭੇਜ ਦਾਂਗੇ ਭਾਜੀ।
ਕੋਈ ਨਹੀਂ ਵੀਰੇ, ਟੈਨਸ਼ਨ ਨਾ ਲੈ, ਮੈਂ ਆ ਜਾਊਂਗੀ। ਇੱਕ ਵਾਰੀ ਆਪਣੇ ਘਰ ਦੀ ਸਫਾਈ ਕਰ ਆਵਾਂ, ਫਿਰ ਮੈਂ ਆ ਕੇ ਤੇ ਸਾਰਾ ਕੁਝ ਭਾਬੀ ਨੂੰ ਦੱਸ ਦੂੰਗੀ। ਉੱਦਾਂ ਮੈਂ ਮੋਟੀ ਮੋਟੀ ਸਫਾਈ ਕਰਤੀ ਆ, ਕੱਪੜਾ ਲੀੜਾ ਨੂੰ ਦੱਸ ਦੂੰ ਕਿਹਦਾ ਕਿੱਥੇ ਪਿਆ ਤੇ ਕਿਹਦਾ ਕਿੱਥੇ ਨਹੀਂ ਪਿਆ।
ਵੇਖਣਾ ਹੀ ਚਾਹ ਕਿੰਨਾ ਕੁ ਟਾਈਮ ਲੱਗਣਾ।
ਹਾਂ, ਮੈਂ ਵੇਖਦੀ ਆ ਹੀ ਗਏ।
ਭਾਜੀ ਆਏ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਆਲੂ ਚਾਹ।
ਭਾਈ ਨੂੰ ਦੇ।
ਮਤਲਬ ਚਾਹ ਪਹਿਲਾਂ ਹੀ ਬਣਾ ਕੇ ਰੱਖੀ ਹੈ ਜਾਪਦੀ।
ਹਾਂਜੀ, ਬਣਾਉਣੀ ਗਈ ਹਾਂ।
ਤੂੰ ਲਿਆਂਦੀ ਆਪਣੀ?
ਭਾਬੀ, ਚਾਹ ਨਾਲ ਕੁਛ ਲੈ ਹੀ ਆਉਣਾ ਸੀ।
ਲੈ ਗਈ।
ਅਮਨ, ਘਰ ਬੈਗ ਫਿਰ ਚਲੀਏ ਆਪਾਂ।
ਚਲੋ, ਪੈਕ ਹੀ ਹੈ ਬੈਗ ਮੇਰਾ।
ਆਹੋ, ਚਲੋ ਫਿਰ ਹਨੇਰਾ ਹੋ ਜਾਣਾ।
ਭਾਬੀ, ਆਹ ਸੂਟ ਮੇਰਾ ਵੱਖਰੇ ਲਿਫਾਫੇ 'ਚ ਪਾ ਦਿਓ।
ਦੀਦੀ, ਹੁਣ ਲੈ ਕੇ ਜਾਣਾ?
ਹਾਂ, ਮੈਂ ਸੀ ਕੇ ਪਾਉਣਾ, ਮੈਨੂੰ ਫੇਵਰਟ ਰੰਗ ਹੈ ਮੇਰਾ। ਜਦੋਂ ਮੈਂ ਅਗਲੀ ਵਾਰ ਆਊਂ ਤਾਂ ਪਾ ਕੇ ਆਉਂਗੀ ਨਾ।
ਚਲੋ
ਠੀਕ ਹੈ, ਪਾ ਦਿੰਦੀ।
ਚਲੋ, ਚੰਗਾ ਭਾਜੀ ਫਿਰ।
ਚਲੋ ਭਾਜੀ, ਅਸੀਂ ਤਾਂ ਨਹੀਂ ਕਹਿੰਦੇ ਚੰਗਾ।
ਕੋਈ ਨਹੀਂ ਭਾਜੀ, ਫੇਰ ਆਵਾਂਗੇ।
ਚੰਗਾ।
ਅਜੇ ਤੱਕ ਸੁੱਤੀ ਹੈ ਮੈਡਮ। ਰਾਜ, ਰਾਜ, ਨਹੀਂ ਉੱਠ।
ਹਾਂਜੀ।
ਉੱਠਦੀ ਨਹੀਂ, ਟਾਈਮ ਵੇਖ ਕਿੰਨਾ ਹੋ ਗਿਆ।
ਯਾਰ, ਮੈਂ ਨਹੀਂ ਇੰਨੇ ਸੌਖੇ ਕਦੀ ਉੱਠੀ।
ਕਮਾਲ ਹੈ, ਇਹ ਪੇਕੇ ਘਰ ਥੋੜੀ ਆ, ਸਹੁਰੇ ਬੈਠੀ ਮੈਡਮ। ਉੱਠੋ ਤੇ ਉਹ ਡੈਡੀ ਚਾਹ ਮੰਗਣ ਡਿਆ, ਨਾਲੇ ਚਾਹ ਦੋ। ਤੈਨੂੰ ਪਤਾ ਤੂੰ ਹੀ ਕੰਮ ਕਰਨਾ ਵਾ।
ਹਾਏ, ਮੈਂ ਨਹੀਂ ਕਦੀ ਚਾਹ ਬਣਾਈ ਇੰਨੀ ਜਲਦੀ ਉੱਠ ਕੇ। ਉੱਥੇ ਤਾਂ ਮੰਮੀ ਬਣਾਉਂਦੇ ਸੀ ਜਾਂ ਭਾਬੀ ਬਣਾਉਂਦੀ ਸੀ ਚਾਹ।
ਤੇ ਇਹ ਤੁਸੀਂ ਮੈਡਮ ਜੀ ਉੱਥੇ ਥੋੜੀ ਬੈਠੇ ਜੇ। ਉੱਠੋ ਉੱਠੋ, ਛੇਤੀ ਕਰੋ।
ਚੱਲ ਉੱਠਦੀ ਆ। ਕੀ ਆ ਸਿਆਪਾ ਖਾਨਾ ਜਿਹਾ। ਉੱਥੇ ਵਾਵਾ ਭਾਬੀ ਚਾਹ ਬਣਾ ਲੈਂਦੀ ਸੀ ਸਵੇਰੇ ਸਵੇਰੇ ਤੇ ਮੰਮੀ ਮੰਜੇ ਤੇ ਦੇ ਦਿੰਦੀ ਹੁੰਦੀ ਸੀ ਗਰਮ ਗਰਮ। ਮੌਜਾਂ ਸੀ ਉੱਥੇ। ਇੱਥੇ ਆ ਗਏ ਸਵੇਰੇ ਹੀ, ਚਾਹ ਬਣਾ, ਚਾਹ ਬਣਾ। ਚਲ ਉੱਠਣਾ ਹੀ ਪੈਣਾ ਮਨਾ, ਆਦਤ ਪਾਉਣੀ ਪੈਣੀ ਹੌਲੀ ਹੌਲੀ। ਜਾਂਦੀ ਆ ਬਾਹਰ, ਵੇਖਦੀ ਕੰਮ ਧੰਦਾ।